ਇੱਕ ਪਾਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਸੀਐਮ ਸਾਹਿਬ ਨੂੰ ਵਖਤ ਪਾਇਆ ਹੋਇਆ ਠੇਕਾ ਮੁਲਾਜ਼ਮਾਂ ਨੇ ਜਾਂ ਕਹਿ ਸਕਦੇ ਹੋ ਕੱਚੇ ਮੁਲਾਜ਼ਮਾਂ ਨੇ, ਤਾਂ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਨੇ ਬੀਜੇਪੀ ਦੇ ਜਿੰਨੇ ਵੀ ਉਮੀਦਵਾਰ ਨੇ ਉਹਨਾਂ ਵਾਸਤੇ ਕਾਫੀ ਬਿਪਤਾ ਖੜੀ ਕੀਤੀ ਹੋਈ ਆ। ਉਸ ਦਾ ਸਭ ਤੋਂ ਵੱਡਾ ਰੀਜ਼ਨ ਇਹ ਹੈ ਕਿ ਜਿੱਥੇ ਜਿੱਥੇ ਬੀਜੇਪੀ ਦੇ ਉਮੀਦਵਾਰ ਆਪਣਾ ਕਰਨ ਜਾਂਦੇ ਨੇ ਪ੍ਰਚਾਰ, ਉੱਥੇ ਉੱਥੇ ਧਰਨਾ ਪ੍ਰਦਰਸ਼ਨ, ਰੋਸ ਮੁਜ਼ਾਹਰੇ ਕਰਨ ਦੇ ਲਈ ਕਿਸਾਨ ਜਥੇਬੰਦੀਆਂ ਤੇ ਕਿਸਾਨ ਆਗੂ ਜਾਂ ਕਿਸਾਨ ਨੇ ਜਿਹੜੇ ਉੱਥੇ ਪਹੁੰਚ ਜਾਂਦੇ ਨੇ। ਹਾਲ ਹੀ ਦੇ ਵਿੱਚ ਤੁਸੀਂ ਸੁਣਿਆ ਹੋਵੇਗਾ ਕਿ ਜਦੋਂ ਆਪਾਂ ਦੇਖਿਆ ਸੀਗਾ ਕਿ ਇੱਕ ਕਿਸਾਨ ਦੀ ਮੌਤ ਹੋ ਗਈ ਸੀ, ਉਸ ਤੋਂ ਬਾਅਦ ਲਗਾਤਾਰ ਇਹ ਵਿਵਾਦ ਗਹਿਰਾਂਦਾ ਰਿਹਾ ਕਿ ਇਸ ਮਸਲੇ ਦੇ ਵਿੱਚ ਬੀਜੇਪੀ ਦੇ ਆਗੂ ਨੇ ਜਿਹੜੇ ਉਹ ਸ਼ਾਮਲ ਨੇ, ਉਹਨਾਂ ਨੇ ਧੱਕਾ ਮੁੱਕੀ ਕੀਤੀ ਜਿਸ ਕਰਕੇ ਮੌਤ ਹੋਈ ਹੈ। ਔਰ ਜਦੋਂ ਇਹ ਗੱਲ ਸਾਹਮਣੇ ਆਈ ਕਿ ਇੱਕ ਬੀਜੇਪੀ ਦੇ ਵਰਕਰ ਦੇ ਨਾਮ ਤੇ ਪਰਚਾ ਹੋ ਗਿਆ ਔਰ ਉਸ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਦੋ ਦਿਨ ਦਾ ਅਲਟੀਮੇਟਮ ਕਿਸਾਨ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਸੀਗਾ ਤੇ ਜਦੋਂ ਅੱਜ ਕੋਈ ਕਾਰਵਾਈ ਨਾ ਹੋਈ ਤਾਂ ਅੱਜ ਕਿਸਾਨ ਜਥੇਬੰਦੀਆਂ ਨੇ ਪੂਰਾ ਪਟਿਆਲਾ ਜਿਹੜਾ ਉਹ ਜਾਮ ਕਰਕੇ ਰੱਖ ਦਿੱਤਾ। ਨਾ ਸਿਰਫ ਸ਼ਹਿਰ ਦੇ ਅੰਦਰੂਨੀ ਹਿੱਸੇ ਨੂੰ ਬਲਕਿ ਬਾਹਰਲੇ ਹਿੱਸੇ ਨੂੰ ਵੀ। ਪਟਿਆਲਾ ਨੂੰ ਜਿਹੜੀਆਂ ਜਿਹੜੇ ਵੀ ਹਾਈਵੇ ਲੱਗਦੇ ਸੀ ਉਹਨਾਂ ਸਾਰੇ ਹਾਈਵੇਜ਼ ਤੇ ਧਰਨਾ ਲਗਾ ਦਿੱਤਾ, ਭਾਵੇਂ ਜਿਸ ਦੇ ਵਿੱਚ ਰਾਜਪੁਰਾ ਪਟਿਆਲਾ ਹਾਈਵੇ ਸੀ, ਸਰਹੰਦ ਪਟਿਆਲਾ ਹਾਈਵੇ ਸੀ, ਔਰ ਸਾਰਾ ਕੁਝ ਜਾਮ ਰਹਿ ਗਿਆ। ਕੋਈ ਤਸਵੀਰਾਂ ਵੀ ਤੁਹਾਨੂੰ ਆਪਾਂ ਆਪਣੀ ਸਕਰੀਨ ਤੇ ਦਿਖਾ ਦਿੰਦੇ ਹਾਂ, ਜਿਨ੍ਹਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੋਤੀ ਮਹਿਲ ਨੂੰ ਘਿਰਾਓ ਕਰਨ ਦਾ ਐਲਾਨ ਹੈ ਜਿਹੜਾ ਉਹ ਕੀਤਾ ਗਿਆ ਸੀਗਾ। ਮੋਤੀ ਮਹਿਲ ਨੂੰ ਇਸ ਕਰਕੇ ਕੀਤਾ ਗਿਆ ਸੀਗਾ ਕਿ ਮਹਾਰਾਣੀ ਪ੍ਰਨੀਤ ਕੌਰ ਦਾ ਉਹ ਪ੍ਰਚਾਰ ਦੌਰਾ ਸੀਗਾ ਜਿਸ ਦੌਰਾਨ ਕਿਸਾਨ ਦੀ ਮੌਤ ਹੋਈ ਹੈ, ਔਰ ਇਸੇ ਕਰਕੇ ਉਹਨਾਂ ਨੇ ਐਲਾਨ ਕੀਤਾ ਸੀਗਾ ਕਿ ਅਸੀਂ ਉਹਨਾਂ ਦੇ ਘਰ ਦਾ ਘਿਰਾਓ ਕਰਾਂਗੇ। ਸੋ ਵੱਡੀ ਗਿਣਤੀ ਵਿੱਚ ਕਿਸਾਨ ਜਥੇਬੰਦੀਆਂ ਤੇ ਆਗੂ ਉੱਥੇ ਪਹੁੰਚੇ ਤੇ ਅੱਜ ਪੁਲਿਸ ਦੇ ਨਾਲ ਕੁਝ ਧੱਕਾ ਮੁੱਕੀ ਵੀ ਹੋਈ, ਕੁਝ ਕਿਸਾਨਾਂ ਨੂੰ ਜਿਹੜਾ ਉਹ ਹਿਰਾਸਤ ਵਿੱਚ ਵੀ ਰੱਖਿਆ ਗਿਆ, ਜਿਸ ਤੋਂ ਬਾਅਦ ਜਿਹੜਾ ਪਟਿਆਲਾ ਦੇ ਵਿੱਚ ਪੂਰੀ ਤਰ੍ਹਾਂ ਕਿਓਸ ਕਹਿ ਸਕਦੇ ਹਾਂ ਕਿ ਉਹ ਹੋ ਗਿਆ, ਪਟਿਆਲਾ ਪੂਰੀ ਤਰ੍ਹਾਂ ਦੇ ਨਾਲ ਜਾਮ ਹੋ ਕੇ ਰਹਿ ਗਿਆ।
ਮਹਾਰਾਣੀ ਪ੍ਰਨੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪ੍ਰਸ਼ਾਸਨ ਮੁਰਦਾਬਾਦ। ਦੋਸ਼ੀਆਂ ਨੂੰ ਅਰੈਸਟ ਕਰੋ।
ਸਾਡੇ ਨਾਲ ਦੋ ਮਹਿਮਾਨ ਨੇ, ਮਨਜੀਤ ਸਿੰਘ ਰਾਏ ਸਾਹਿਬ ਜੁੜੇ ਹੋਏ ਨੇ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ, ਔਰ ਮੇਰੇ ਸਹਿਯੋਗੀ ਦਮਨਪ੍ਰੀਤ ਵੀ ਜੁੜੇ ਹੋਏ ਨੇ ਔਰ ਠੀਕ ਉਸ ਥਾਂ ਤੇ ਮੌਜੂਦ ਨੇ ਜਿੱਥੇ ਧਰਨਾ ਪ੍ਰਦਰਸ਼ਨ ਕਰਕੇ ਬੈਠੇ ਹੋਏ ਨੇ ਕਿਸਾਨ ਜਥੇਬੰਦੀਆਂ ਦੇ ਆਗੂ। ਪਹਿਲਾਂ ਪਟਿਆਲਾ ਹੀ ਚੱਲਦੇ ਹਾਂ ਜਿੱਥੇ ਦਮਨ ਮੌਜੂਦ ਨੇ। ਰਾਏ ਸਾਹਿਬ ਤੋਂ ਵੀ ਸਵਾਲ ਲਾਂਗੇ ਕਿਉਂਕਿ ਮੈਂ ਖੁਦ ਪਟਿਆਲੇ ਦਾ। ਰਾਏ ਸਾਹਿਬ, ਮੈਨੂੰ ਅੱਜ ਛੇ ਘੰਟੇ ਲੱਗ ਗਏ ਪਟਿਆਲਾ ਤੋਂ ਮੋਹਾਲੀ ਆਉਣ ਤੇ, ਕੋਈ ਵੀ ਐਸਾ ਰਾਹ ਨਹੀਂ ਸੀਗਾ ਜਿਹੜਾ ਪਟਿਆਲੇ ਤੋਂ ਨਿਕਲ ਸਕੀਏ। ਮੈਂ ਇਹ ਮਹਿਸੂਸ ਕਰ ਸਕਦਾ ਕਿ ਆਮ ਲੋਕ ਕਿੰਨੇ ਖੱਜਲ ਹੋਏ ਹੋਣੇ ਨੇ ਅੱਜ ਛੇ ਘੰਟੇ। ਤੁਸੀਂ ਲਾ ਲਓ ਸੱਤਰ ਕਿਲੋਮੀਟਰ ਦਾ ਸਿਰਫ ਡਿਸਟੈਂਸ ਹੈ, ਸੱਤਰ ਕਿਲੋਮੀਟਰ ਪਾਰ ਕਰਨ ਦੇ ਲਈ ਸਾਢੇ ਪੰਜ ਛੇ ਘੰਟੇ ਮੈਨੂੰ ਵੀ ਲੱਗ ਗਏ। ਦਮਨ, ਮੌਜੂਦਾ ਸਥਿਤੀ ਕੀ ਹੈ, ਕਿੱਥੇ ਮੌਜੂਦ ਹੋ, ਤਸਵੀਰਾਂ ਜ਼ਰੂਰ ਦੇਖਣਾ ਚਾਹੁੰਦੇ ਹਾਂ।
ਅ, ਬਿਲਕੁਲ ਹਰਪ੍ਰੀਤ ਜੀ, ਇਸ ਸਮੇਂ ਅ, ਜਿਹੜਾ ਹੈ ਮੋਤੀ ਮਹਿਲ ਦੇ ਬਾਹਰ ਮੌਜੂਦ ਆ, ਜਿੱਥੇ ਕਿਸਾਨਾਂ ਨੇ ਮੋਤੀ ਬਾਗ ਸਾਹਿਬ ਤੋਂ ਇਹ ਮਾਰਚ ਸ਼ੁਰੂ ਕੀਤਾ ਸੀਗਾ। ਔਰ ਇਸ ਵੇਲੇ ਤਸਵੀਰ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਟਿੱਪਰ ਵਿਚਕਾਰ ਰਸਤੇ ਦੇ ਵਿੱਚ ਲਾਏ ਹੋਏ ਸੀਗੇ ਔਰ ਉਸ ਤੋਂ ਬਾਅਦ ਜਦੋਂ ਟਰਾਲੀਆਂ ਲੈ ਕੇ ਕਿਸਾਨ ਇਸ- ਅ, ਇਸ ਮੋਤੀ ਮਹਿਲ ਦੇ ਵੱਲ ਆ ਰਹੇ ਸੀਗੇ, ਤਾਂ ਉਸ ਤੋਂ ਪਹਿਲਾਂ ਟਿੱਪਰਾਂ ਦੇ ਕਾਰਨ ਜਿਹੜੇ ਆ ਉਹ ਟਰਾਲੀਆਂ ਪਿੱਛੇ ਰੁਕ ਗਈਆਂ ਔਰ ਕਈਆਂ ਨੂੰ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿੱਤਾ ਗਿਆ।
ਜੀ
ਹੁਣ ਤਾਜ਼ਾ ਤਸਵੀਰਾਂ ਨੇ ਜਦੋਂ ਪ੍ਰਸ਼ਾਸਨ ਦੇ ਨਾਲ ਮੀਟਿੰਗ ਚੱਲ ਰਹੀ ਹੈ। ਕਿਸਾਨ ਕਿਉਂਕਿ ਕੁਝ ਗਿਣਤੀ ਦੇ ਵਿੱਚ ਜਿਹੜੇ ਨੇ, ਅ, ਬਹੁਤ ਘੱਟ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਰਹਿ ਗਏ ਸੀਗੇ ਜੋ ਇੱਥੇ ਤੱਕ ਪਹੁੰਚ ਪਾਏ, ਬਾਕੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀਗਾ।
ਜੀ ਜੀ
ਅ, ਕਿਸਾਨ ਸਾਡੇ ਨਾਲ ਮੌਜੂਦ ਨੇਗੇ। ਅੱਜ ਮੌਜੂਦਾ ਸਥਿਤੀ ਕੀ ਹੈਗੀ, ਕਿਉਂਕਿ ਕਾਫੀ ਕਿਸਾਨਾਂ ਨੂੰ ਅ, ਜਿਹੜਾ ਉਹ ਹਿਰਾਸਤ ਦੇ ਵਿੱਚ ਪੁਲਿਸ ਦੇ ਵੱਲੋਂ ਲਿੱਤਾ ਗਿਆ ਹੈਗਾ ਤੇ ਅ, ਕਿਸਾਨ ਸਾਡੇ ਨਾਲ ਮੌਜੂਦ ਨੇਗੇ।
ਹੂੰ ਹੂੰ
ਅ, ਬਾਈ ਜੀ, ਸਵੇਰ ਤੋਂ ਲਗਾਤਾਰ ਚੱਲ ਰਿਹਾ ਹੈਗਾ, ਹੁਣ ਕਿੰਨੇ ਕੁ ਕਿਸਾਨ ਜਿਹੜੇ ਨੇ ਹਿਰਾਸਤ ਦੇ ਵਿੱਚ ਨੇ ਪੁਲਿਸ ਦੀ?
ਦੇਖੋ, ਹਜ਼ਾਰ ਤੋਂ ਉੱਤੇ ਹੀ ਕਿਸਾਨ ਜਿਹੜੇ ਆ ਸਾਡੇ ਹਿਰਾਸਤ 'ਚ ਆ, ਜਿਵੇਂ ਆਪਣਾ ਸਦਰ ਪਟਿਆਲਾ ਤੇ ਤਿਰਪੜੀ ਤੇ ਭਾਰਸੋਂ, ਅੱਛਾ ਜੀ, ਇੱਧਰ ਬਲਬੇੜਾ, ਘੱਟੋ ਘੱਟ ਵੀ ਦਸ ਥਾਣਿਆਂ 'ਚ ਸਾਡੇ ਕਿਸਾਨ ਜਿਹੜੇ ਆ ਅਰੈਸਟ ਕੀਤੇ ਹੋਏ ਆ ਇਹਨਾਂ ਨੇ।
ਹੂੰ
ਤੇ ਉਹਦੀ ਦੇਖ ਲਓ ਵੀ ਪੰਜ ਵਜੇ ਤੋਂ ਮੀਟਿੰਗ ਵੀ ਚੱਲ ਰਹੀ ਹੈ, ਐਸਐਸਪੀ ਸਾਹਿਬ ਵੀ ਬੈਠੇ ਆ ਮੀਟਿੰਗ 'ਚ, ਉਹਨਾਂ ਨਾਲ ਸਾਡੀ ਇਹੀ ਗੱਲ ਚੱਲ ਰਹੀ ਆ ਵੀ ਪਹਿਲਾਂ ਸਾਡੇ ਕਿਸਾਨਾਂ ਨੂੰ ਬਾਇੱਜ਼ਤ ਰਿਹਾ ਕਰਕੇ ਸਾਡੇ ਉਰੇ ਲੈ ਕੇ ਆਓ, ਫਿਰ ਅਸੀਂ ਆਪਣੀ ਜਿਹੜੀ ਕੋਈ ਗੱਲ ਕਿਸੇ ਤਰ੍ਹਾਂ ਦੀ ਕੋਈ ਹੋਊਗੀ ਕੰਪਰੋਮਾਈਜ਼ ਵਾਲੀ ਜਾਂ ਕੁਝ ਵੀ, ਫਿਰ ਉਹ ਅਸੀਂ ਬਾਅਦ ਦੀਆਂ ਗੱਲਾਂ ਨੇ।
ਹੂੰ ਹੂੰ ਹੂੰ
ਪਹਿਲਾਂ ਕਿਸਾਨ ਸਾਡੇ, ਇਹਨਾਂ ਨੇ ਨਾ ਸਾਡੇ ਕਿਸਾਨ ਸਾਰੇ ਜਿਹੜੇ ਅਰੈਸਟ ਕੀਤੇ ਆ, ਇਹਨਾਂ ਨੇ ਇਹ ਇਸ ਚੀਜ਼ ਨੂੰ ਹਊਆ ਬਣਾਤਾ, ਜਿਵੇਂ ਆਪਣਾ ਹਰਿਆਣੇ 'ਚ ਕਿਸਾਨਾਂ ਨੂੰ ਘਰੋਂ ਘਰੀ ਫੜ ਲਿਆ, ਤੇ ਉਹੀ ਚੀਜ਼ ਇਹ ਹਰਿਆਣੇ ਵਾਲੀ ਬੀਜੇਪੀ ਸਰਕਾਰ ਵਾਲੀ ਜਿਹੜੀ ਨੀਤੀ ਆ, ਉਹ ਭਗਵੰਤ ਮਾਨ ਜੀ ਨੂੰ ਵੀ ਦੇ ਦਿੱਤੀ ਆ ਇਹਨਾਂ ਨੇ ਨੀਤੀ ਵੀ ਤੁਸੀਂ ਇਹਨਾਂ ਨੂੰ ਡਰਾਬਾ ਦਿਓ ਜੀ, ਇਹ ਤਾਂ ਸਾਨੂੰ ਸਾਡਾ ਘਰੋਂ ਕੀ ਕਰ ਰਹੇ ਆ ਤਾਂ ਤੁਹਾਡਾ ਵੀ ਕਰਨਗੇ।
ਹੂੰ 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 ਹੂੰ
ਪਹਿਲਾਂ ਵੀ ਕੀਤਾ ਸੀ ਇਹ ਉਸ ਤਰੀਕੇ ਦਾ, ਪਹਿਲਾਂ ਵੀ ਦਿੱਤਾ ਧਰਨਾ ਦੇਣ ਤੋਂ ਪਹਿਲਾਂ, ਕਿਉਂਕਿ ਦੋ ਦਿਨ ਦੀ ਚੇਤਾਵਨੀ ਦੇ ਦਿੱਤੀ ਗਈ।
ਨਹੀਂ, ਜਦੋਂ ਅਸੀਂ ਲਗਾਤਾਰ ਜਿਸ ਦਿਨ ਤੋਂ ਇਹ ਡੈਥ ਹੋਈ ਆ ਉਸ ਦਿਨ ਤੋਂ ਹੀ ਅਸੀਂ ਰਾਜਪੁਰੇ ਬੈਠੇ ਆ ਹਸਪੀਟਲ 'ਚ, ਉੱਥੇ ਵੀ ਕਦੇ ਪੰਜ ਸੌ ਬੰਦਾ ਚਲਾ ਜਾਂਦਾ, ਕਦੇ ਚਾਰ ਸੌ, ਕਦੇ ਦੋ ਸੌ ਰਹਿ ਜਾਂਦਾ।
ਹੂੰ ਦਮਨ, ਇੱਕ ਮੇਰਾ ਸਵਾਲ ਹੈ, ਦਮਨ ਇੱਕ ਮੇਰਾ ਸਵਾਲ ਇਹਨਾਂ ਨੂੰ ਪੁੱਛ ਲਓ ਕਿ ਕੀ ਕੀ ਇਹਨਾਂ ਨੇ ਇਹ ਮੰਗ ਕੀਤੀ ਸੀ ਕਿ ਬੀਜੇਪੀ ਦੇ ਫਲਾਣੇ ਆਗੂ ਤੇ ਪਰਚਾ ਹੋਵੇ, ਫਲਾਣੇ ਵਰਕਰ ਤੇ ਪਰਚਾ ਹੋਵੇ, ਉਹ ਬਾਈ ਨੇਮ ਪਰਚਾ ਵੀ ਹੋ ਗਿਆ। ਹੁਣ ਹੋਰ ਇਹਨਾਂ ਦੀ ਕੀ ਡਿਮਾਂਡ ਹੈ? ਮਤਲਬ ਮੁਆਵਜ਼ੇ ਦੀ ਡਿਮਾਂਡ ਹੈ ਜਾਂ ਗ੍ਰਿਫਤਾਰੀ ਦੀ ਡਿਮਾਂਡ ਹੈ? ਡਿਮਾਂਡ ਕੀ ਇਹਨਾਂ ਦੀ, ਮੰਗ ਕੀ ਹੈ ਮੋਟੀ ਮੋਟੀ?
ਤੁਸੀਂ ਸਾਡੇ ਨਾਲ ਕੋਈ ਤੁਹਾਡਾ ਕੋਈ
ਤੁਸੀਂ ਡਿਮਾਂਡ ਰੱਖੀ, ਇਹ ਤੁਸੀਂ ਡਿਮਾਂਡ ਰੱਖੀ ਸੀ ਕਿ ਜਿਹੜੇ ਭਾਜਪਾ ਦੇ ਆਗੂ ਨੇ ਹਰਵਿੰਦਰ ਅ, ਹਰਵਿੰਦਰ ਸਿੰਘ, ਉਹਨਾਂ ਦੇ ਉੱਪਰ ਪਰਚਾ ਹੋਵੇ, ਜਾਂ ਡਿਮਾਂਡ ਉਹ ਪੂਰੀ ਜਦੋਂ ਹੋ ਗਈ ਤੇ ਫਿਰ ਅੜਚਨ ਕਿੱਥੇ ਆ ਰਹੀ ਹੈ, ਤੁਹਾਡੀ ਅੜੀ ਕਿੱਥੇ ਪਈ ਹੈ?
ਇਹ ਅੜੀ ਗੱਲ ਪਤਾ ਕੀ ਹੈ ਜੀ, ਜਦੋਂ ਮੰਨ ਲਓ ਵੀ ਪਰਚਾ ਹੋ ਗਿਆ, ਦੇਖੋ ਉਹਦੇ 'ਚ ਤਿੰਨ ਚਾਰ ਬੰਦੇ ਅਣਪਛਾਤੇ ਵੀ ਪਾਏ ਵੇ ਆ।
ਹੂੰ
ਚਲੋ ਮੌਕੇ ਤੇ ਨਹੀਂ ਵੀ ਕਈ ਬੰਦਿਆਂ ਨੂੰ ਜਦੋਂ ਮੂਵੀ ਦੇਖਦੇ ਹਾਂ ਆਪਾਂ, ਉਹਨਾਂ ਦੀਆਂ ਵੀਡੀਓਜ਼ ਦੇਖਦੇ ਹਾਂ, ਉਹਨਾਂ 'ਚ ਪਤਾ ਲੱਗਦਾ ਵੀ ਇਹ ਬੰਦਾ ਕੌਣ ਆ, ਇਹ ਕੌਣ ਆ।
ਹੂੰ ਹੂੰ
ਉਸ ਟਾਈਮ ਤਾਂ ਮਹਾਰਾਣੀ ਤੇ ਆਪਣਾ ਹਰਵਿੰਦਰ ਨੂੰ ਹੀ ਉਹ ਕਰ ਰਹੇ ਸੀ ਨਾ, ਦੇਖ ਰਹੇ ਸੀ।
ਹੂੰ
ਚਲੋ ਹਰਵਿੰਦਰ ਤੇ ਜਿਹੜਾ ਪਰਚਾ ਹੋਇਆ, ਬਾਈ ਨੇਮ ਪਰਚਾ ਹੋਇਆ, ਉਹਦੇ ਵਿੱਚ ਵੀ ਹੁਣ ਗੱਲਾਂ ਮਿਲ ਰਹੀਆਂ ਨੇ ਵੀ ਉਹ ਬਾਹਰਲੇ ਦੇਸ਼ ਜਹਾਜ਼ ਚੜ੍ਹ ਗਿਆ, ਉਹ ਇਹ ਹੋ ਗਿਆ, ਵਾਹ ਹੋ ਗਿਆ।
ਹੂੰ ਹੂੰ
ਦੇਖੋ, ਇੰਟੈਲੀਜੈਂਸੀ ਜਿਹੜੀ ਆਪਣੀ ਸਰਕਾਰ ਦੀ, ਉਹਨਾਂ ਨੂੰ ਇੱਕ ਇੱਕ ਪਲ ਦੀ ਖਬਰ ਆ।
ਹੂੰ ਹੂੰ ਹੂੰ
ਜਿਹੜਾ ਇਹ ਜਿਹੜਾ ਮੋਬਾਈਲ ਫੋਨ ਆ, ਇਹਦੇ ਵਿੱਚ ਬੰਦਾ ਜਾ ਹੀ ਨਹੀਂ ਸਕਦਾ ਕਿਤੇ ਵੀ।
ਹੂੰ <coughs> ਠੀਕ ਹੈ ਦਮਨ, ਮੈਂ ਵਾਪਸ ਆਣਾ ਤੁਹਾਡੇ ਕੋਲ।
ਹਰ ਟਾਈਮ ਇੱਕ ਇੱਕ ਸਕਿੰਟ ਦੀ ਜਦੋਂ ਅਸੀਂ ਧਰਨੇ ਤੇ ਬੈਠ।
<coughs> ਬਿਲਕੁਲ ਠੀਕ ਹੈ ਗੱਲ, ਮੈਂ ਵਾਪਸ ਆਣਾ। ਮੇਰੇ ਨਾਲ ਮਨਜੀਤ ਸਿੰਘ ਰਾਏ ਵੀ ਜੁੜੇ ਹੋਏ ਨੇ, ਮਨਜੀਤ ਸਿੰਘ ਰਾਏ ਹੋਰਾਂ ਤੋਂ ਵੀ ਸਵਾਲ ਲੈਣਾ। ਹਾਂਜੀ ਰਾਏ ਸਾਹਿਬ, ਰਾਏ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਆਮ ਲੋਕਾਂ ਦਾ ਸਮਰਥਨ ਮਿਲਣਾ ਤੁਹਾਨੂੰ ਬਹੁਤ ਜ਼ਰੂਰੀ ਹੈ? ਤੁਸੀਂ ਆਮ ਲੋਕਾਂ ਨੂੰ ਬਹੁਤ ਖੱਜਲ ਨਹੀਂ ਕਰਨ ਲੱਗੇ ਹੁਣ? ਕਦੇ ਤੁਸੀਂ ਹੁਣ ਤੁਸੀਂ ਆਲਰੇਡੀ ਤੁਹਾਡੇ ਦੋ ਥਾਂ ਤੇ ਧਰਨੇ ਚੱਲ ਰਹੇ ਸੀਗੇ, ਹੁਣ ਤੁਸੀਂ ਹੋਰ ਧਰਨੇ ਲਾ ਦਿੱਤੇ। ਤੁਸੀਂ ਉੱਥੇ ਰਾਜਪੁਰਾ ਰੋਡ ਜਿਹੜੀ ਜਾਮ ਕਰਤੀ, ਸਰਹੰਦ ਰੋਡ ਜਾਮ ਕਰਤੀ, ਪਟਿਆਲਾ ਅੰਦਰੂਨ ਸ਼ਹਿਰ ਜਾਮ ਕਰ ਦਿੱਤਾ। ਆਮ ਲੋਕ ਤਾਂ ਬਹੁਤ ਖੱਜਲ ਖੁਆਰ ਹੋ ਰਹੇ ਨੇ। ਤੁਹਾਨੂੰ ਨਹੀਂ ਲੱਗਦਾ, ਤੁਹਾਨੂੰ ਇਹ ਡਰ ਨਹੀਂ ਸਤਾ ਰਿਹਾ ਕਿ ਆਮ ਲੋਕ ਤੁਹਾਡੇ ਖਿਲਾਫ ਹੋ ਸਕਦੇ ਨੇ?
ਨਹੀਂ ਹਰਪ੍ਰੀਤ ਜੀ, ਮੈਂ ਬੇਨਤੀ ਕਰਾਂ ਕਿ ਬਿਲਕੁਲ ਅਸੀਂ ਉਹ ਨਹੀਂ ਰੋਕਿਆ ਕੋਈ ਵੀ ਹਾਈਵੇ, ਕਲੀਅਰ ਕੱਟ ਹੈ।
ਹੂੰ ਹੂੰ
ਅਸੀਂ ਤਾਂ ਜਿਹੜਾ ਮੋਤੀ ਮਹਿਲ ਹੈ ਉੱਥੇ ਜਾਣਾ ਚਾਹੁੰਦੇ ਸੀ, ਸੋ ਮੋਤੀ ਮਹਿਲ ਜਾਣ ਤੋਂ ਸਾਨੂੰ ਰੋਕਿਆ ਗਿਆ।
ਹੂੰ ਹੂੰ
ਉਹ ਜਿੱਦੇ ਜਿਵੇਂ ਦਿੱਲੀ ਜਾਣ ਤੋਂ ਬੀਜੇਪੀ ਸਰਕਾਰ ਨੇ ਮੂਹਰੇ ਦੀਵਾਰਾਂ ਕਰਤੀਆਂ ਬੜਬੜੀਆਂ, ਉਸੇ ਤਰੀਕੇ ਦੇ ਨਾਲ ਅੱਜ ਪੰਜਾਬ ਸਰਕਾਰ ਨੇ ਮੂਹਰੇ ਟਿੱਪਰ ਲਾ ਕੇ ਰੇਤਾ ਦੇ ਭਰੇ ਹੋਏ ਬੜੇ ਬੜੇ, ਉਹਦੀਆਂ ਚਾਬੀਆਂ ਕੱਢ ਲਈਆਂ, ਬੈਟਰੀਆਂ ਕੱਢ ਲਈਆਂ ਤੇ ਉਹ ਬਿਲਕੁਲ ਹਾਈਵੇ ਜਾਮ ਕਰਤੇ।
ਹੂੰ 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 ਹੂੰ
ਬਿਲਕੁਲ ਕਿਸੇ ਕਿਸਾਨ ਨੇ ਹਾਈਵੇ ਜਾਮ ਨਹੀਂ ਕੀਤਾ। ਹਰਪ੍ਰੀਤ ਜੀ, ਇਹ ਗੱਲ ਬਿਲਕੁਲ ਲੋਕਾਂ ਤੱਕ ਜਾਣੀ ਚਾਹੀਦੀ ਆ ਕਿ ਕਿਸਾਨ ਕਿਸੇ ਨੇ ਹਾਈਵੇ ਜਾਮ ਨਹੀਂ ਕੀਤਾ, ਸਰਕਾਰ ਨੇ ਜਾਮ ਕੀਤੇ।
ਹੂੰ ਹੂੰ ਹੂੰ
ਅਸੀਂ ਮੋਤੀ ਮਹਿਲ ਜਾਣਾ ਚਾਹੁੰਦੇ ਸੀ ਔਰ ਸਾਨੂੰ ਸਰਕਾਰ ਨੇ ਅਲੱਗ-ਅਲੱਗ ਰੋਡ ਤੇ, ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਚਾਰ ਜਗ੍ਹਾ, ਇੱਕ ਧਨੇੜੀ ਜੱਟਾਂ ਟੋਲ ਉੱਥੇ ਰੋਕਿਆ ਹੋਇਆ, ਉਹ ਟੋਲ ਤੇ ਬਹਿ ਕੇ ਸਾਥੇ ਸਾਡੇ ਜਾ ਕੇ ਜਦੋਂ ਨਹੀਂ ਲੰਘਣ ਦਿੱਤਾ, ਫਿਰ ਸਰਹੰਦ ਰੋਡ ਤੇ ਸਾਨੂੰ ਰੋਕਿਆ, ਉਹ ਉੱਥੇ ਜਿਹੜੇ ਉਹ ਜਾ ਰਹੇ ਸੀ ਮੋਤੀ ਮਹਿਲ।
ਹੂੰ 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 ਜੀ।
ਫਿਰ ਸੰਗਰੂਰ ਜਿਹੜਾ ਰੋਡ ਹੈਗਾ ਰਜਿੰਦਰਾ ਹਸਪਤਾਲ ਵਾਲਾ ਰੋਡ, ਉੱਤੇ ਵੀ ਰੋਕਿਆ।
ਹੂੰ ਹੂੰ ਹੂੰ
ਫਿਰ ਮਹਾਰਾਣੀ ਦੇ ਜਿਹੜਾ ਹਸਪਤਾਲ ਦੇ ਮੂਹਰੇ ਉੱਥੇ ਫਿਰ ਡਿਟੇਨ ਕੀਤੇ ਸਾਡੇ ਬਹੁਤ ਸਾਰੇ ਕਿਸਾਨ, ਸੈਂਕੜਿਆਂ ਦੇ ਹਿਸਾਬ ਨਾਲ ਸਾਡੇ ਕਿਸਾਨ ਡਿਟੇਨ ਕੀਤੇ ਨੇ।
ਹੂੰ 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 ਜੀ
ਜਦ ਅਸੀਂ ਦੋ ਦਿਨ ਪਹਿਲਾਂ ਅਪੀਲ ਕਰ ਦਿੱਤੀ ਵੀ ਭਾਈ ਅਗਰ ਸਰਕਾਰ ਜਿਹੜੀ ਆ ਉਹਨੂੰ ਅਰੈਸਟ ਨਹੀਂ ਕਰਦੀ, ਹਰਵਿੰਦਰਪਾਲ ਜਿਹੜਾ ਹਰਪਾਲਪੁਰਾ, ਜੇਕਰ ਉਹਨੂੰ ਅਰੈਸਟ ਨਹੀਂ ਕਰਦੇ ਫਿਰ ਭਾਈ ਅਸੀਂ ਮਹਾਰਾਣੀ ਦਾ ਜਿਹੜਾ ਘਰ ਹੈ ਉਹ ਘੇਰਾਂਗੇ।
ਹੂੰ ਹਾਂ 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 ਜੀ, ਹੂੰ
ਸੋ ਅਸੀਂ ਉਹਦੇ ਘਰ ਵੱਲ ਜਾਣਾ ਚਾਹੁੰਦੇ ਸੀ, ਮੋਤੀ ਮਹਿਲ ਵੱਲ ਜਾਣਾ ਚਾਹੁੰਦੇ ਸੀ।
ਹੂੰ
ਜੇ ਸਾਰੀ ਸੰਗਤ ਉੱਥੇ ਜਾਣ ਦਿੰਦੇ ਪੀਸਫੁਲੀ, ਕਿਸੇ ਸਾਡੇ ਲੋਕਾਂ ਨੇ ਪਰੇਸ਼ਾਨ ਨਹੀਂ ਸੀ ਹੋਣਾ।
ਹੂੰ ਹੂੰ ਹੂੰ
ਇਹ ਜਾਣ ਬੁੱਝ ਕੇ ਕਿਸਾਨਾਂ ਨੂੰ ਬਦਨਾਮ ਕਰਨ ਲਈ ਪੰਜਾਬ ਸਰਕਾਰ ਬੀਜੇਪੀ ਵਾਲੀ ਜਿਹੜੀ ਪਾਲਿਸੀ ਹੋਈ, ਅਸੀਂ ਪਹਿਲਾਂ ਤੋਂ ਬਹੁਤ ਪਹਿਲਾਂ ਤੋਂ ਮੈਂ ਤਾਂ ਕਹਿੰਦਾ ਹੁੰਨਾ ਕਿ ਏ ਟੀਮ ਆਰਐਸਐਸ ਦੀ ਬੀਜੇਪੀ ਤੇ ਆਰਐਸਐਸ ਦੀ ਬੀ ਟੀਮ ਜਿਹੜੀ ਉਹ ਆਮ ਆਦਮੀ ਪਾਰਟੀ।
ਹੂੰ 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 ਹੂੰ
ਸੋ ਉਹ ਰੋਲ ਅਦਾ ਕਰ ਰਹੀ ਸੇਮ ਉਸੇ
ਮੈਨੂੰ ਇੱਕ ਗੱਲ ਦੱਸੋ ਰਾਏ ਸਾਹਿਬ, ਰਾਏ ਸਾਹਿਬ, ਤੁਹਾਡੀ ਕਿਸਾਨਾਂ ਦੀ ਇਹ ਡਿਮਾਂਡ ਸੀ ਕਿ ਹਰਪਾਲਪੁਰ ਤੇ ਪਰਚਾ ਕੀਤਾ ਜਾਵੇ, ਪਰਚਾ ਹੋ ਗਿਆ, ਬਾਈ ਨੇਮ ਹੋ ਗਿਆ, ਧਾਰਾਵਾਂ ਵੀ ਲੱਗ ਗਈਆਂ। ਹੁਣ ਫਿਰ ਦੁਬਾਰਾ ਫਿਰ ਧਰਨਾ ਪ੍ਰਦਰਸ਼ਨ, ਫਿਰ ਰੋਸ ਮੁਜ਼ਾਹਰੇ ਹੁਣ, ਕਿਉਂਕਿ ਮੇਰੀ ਅਫੀਸ਼ੀਅਲ ਉਹਨਾਂ ਨਾਲ ਵੀ ਗੱਲ ਹੋਈ, ਉਹ ਕਹਿੰਦੇ ਜੋ ਕਿਸਾਨਾਂ ਨੇ ਕਿਹਾ ਅਸੀਂ ਉਹ ਕਰਤਾ, ਜਿਹਦਾ ਨਾਮ ਉਹਨਾਂ ਨੇ ਕਿਹਾ ਸੀ ਉਹ ਪਰਚੇ 'ਚ ਨਾਮ ਪਾਤਾ, ਅਸੀਂ ਅਣਪਛਾਤਿਆਂ ਤੇ ਵੀ ਪਰਚਾ ਕਰਤਾ ਕਿ ਜਦੋਂ ਪਛਾਣ ਹੋ ਗਈ ਅਸੀਂ ਕਰ ਲਾਂਗੇ। ਦੂਜੇ ਪਾਸੇ ਬੀਜੇਪੀ ਨੇ ਵੀਡੀਓ ਰਿਲੀਜ਼ ਕਰਕੇ ਬਿਲਕੁਲ ਕਲੀਅਰ ਕਰ ਦਿੱਤਾ ਕਿ ਕਿਸੇ ਤਰ੍ਹਾਂ ਦੀ ਕੋਈ ਧੱਕੇ ਮੁੱਕੀ 'ਚ ਕਿਸਾਨ ਦੀ ਮੌਤ ਨਹੀਂ ਹੋਈ, ਕਿਸਾਨ ਆਪਣੇ ਆਪ ਹੀ ਗਿਰ ਕੇ ਮਰਿਆ।
ਨਹੀਂ, ਮੈਂ ਹਰਪ੍ਰੀਤ ਜੀ ਬੇਨਤੀ ਕਰਾਂਗਾ, ਵੀਡੀਓ ਉਸ ਮੌਕੇ ਦੀ ਵਿਖਾਈ ਗਈ ਆ ਜਿਸ ਮੌਕੇ ਉਹ ਕਿਸਾਨ ਡਿੱਗਿਆ।
ਹੂੰ ਜੀ।
ਜਦੋਂ ਹਰਪਾ ਹਰਪਾਲਪੁਰਾ ਜਿਹੜਾ ਉਹ ਗਾਲੀ ਗਲੋਚ ਕਰਦਾ, ਧੱਕੇ ਮੁੱਕੀ ਕਰਦਾ, ਉਤਰ ਕੇ ਚੈਲੰਜ ਕਰਦਾ, ਉਹ ਵੀਡੀਓ ਨਹੀਂ ਨਾ ਵਿਖਾਈ।
ਹਾਂ ਹੂੰ ਜੀ ਹੂੰ ਹੂੰ ਹੂੰ
ਗੱਲ ਆਹੀ ਹੈ ਸਿਰਫ ਬਈ ਉਹਨੂੰ ਪੂਰੇ ਸੱਚ ਦੀ ਤਹਿ ਤੱਕ ਜਾਣ ਦੀ ਲੋੜ ਹੁੰਦੀ ਆ।
ਜੀ।
ਤੁਸੀਂ ਦੇਖੋ ਨਾ, ਆਪਾਂ ਜਦੋਂ ਧੱਕਾ ਮੁੱਕੀ ਹੁੰਨੇ ਆ, ਧੱਕਾ ਮੁੱਕੀ ਹੋ ਕੇ ਪਰੇ ਵੀ ਹੋ ਗਿਆ, ਪਰ ਉਸ ਬੰਦੇ ਦਾ ਸਾਹ ਚੜ ਗਿਆ, ਹੱਫ ਗਿਆ, ਉਹ ਉਹ ਡਿੱਗ ਗਿਆ ਘਬਰਾਹਟ ਚ ਆ ਕੇ, ਤੇ ਫਿਰ ਆਪਾਂ ਉਹਨੂੰ ਕਹਿ ਦਿੱਤਾ ਵੀ ਹੁਣ ਇਹ ਇਕੱਲਾ ਹੀ ਡਿੱਗ ਗਿਆ, ਤੇ ਉਹ ਦੋਸ਼ੀ ਕੌਣ ਹੈ ਜੀ?
ਹਾਂ ਹੂੰ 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 ਜੀ। ਹੂੰ ਹੂੰ ਜੀ
ਫਿਰ ਅਸਲ ਗੱਲ ਜਿਹੜੀ ਆ, ਉਸ ਬੰਦੇ ਨੂੰ ਅਰੈਸਟ ਨਹੀਂ ਕਰ ਕਰ ਰਹੀ ਸਰਕਾਰ।
ਹੂੰ ਹੂੰ
ਇਹਦਾ ਮਤਲਬ ਸਰਕਾਰ ਕੀ ਚਾਹੁੰਦੀ ਹੈ ਕਿ ਉਹ ਆਪਣੀ ਬਾਹਰੋਂ ਬਾਰੀ ਕੋਰਟ ਕੋਲੋਂ ਰਿਲੀਫ ਲੈ ਲਵੇ, ਕੋਰਟ ਕੋਲੋਂ ਰਿਲੀਫ ਲੈ ਕੇ
ਹੂੰ ਨਹੀਂ, ਪਰ ਰਾਏ ਸਾਹਿਬ ਰਾਏ ਸਾਹਿਬ ਸਵਾਲ ਤਾਂ ਇਹ ਹੈ ਕਿ ਉਹ ਕਿਹੜਾ ਆਮ ਆਦਮੀ ਪਾਰਟੀ ਦਾ ਬੰਦਾ, ਉਹ ਤਾਂ ਬੀਜੇਪੀ ਦਾ ਨਾ, ਤੇ ਫਿਰ ਤੁਹਾਨੂੰ ਕਿਉਂ ਮਿਲੀ ਭੁਗਤ ਲੱਗਦੀ ਹੈ ਸਰਕਾਰ ਨਾਲ?
ਇਹ ਚਿਹਰੇ ਹੀ ਵੱਖਰੇ ਵੱਖਰੇ ਜੀ ਦੋ ਵਿਖਾਏ ਜਾਂਦੇ। ਮੈਂ ਪਹਿਲਾਂ ਬੇਨਤੀ ਕੀਤੀ ਆ, ਸੇਮ ਪਾਲਿਸੀ ਦਿੱਲੀੋਂ ਚੱਲ ਰਹੀ ਜੋ ਅਮਿਤ ਸ਼ਾਹ ਕਹਿ ਰਿਹਾ।
ਹੂੰ ਹੂੰ
ਸਾਡੇ ਮੁੱਖ ਮੰਤਰੀ ਸਾਹਿਬ ਨੇ ਗੋਡੇ ਟੇਕੇ ਹੋਏ ਨੇ ਗ੍ਰਹਿ ਮੰਤਰੀ ਦੇ ਅੱਗੇ।
ਹੂੰ
ਤੇ ਮੈਂ ਤੁਹਾਨੂੰ ਇਹ ਦੱਸਾਂਗਾ ਵੀ ਇਹਨਾਂ ਦੇ ਬੁਲਾਰੇ ਨੇ ਵੀ ਇੱਕ ਵਾਰੀ ਤੁਹਾਡੇ ਚੈਨਲ ਤੇ ਬਹਿ ਕੇ ਵੀ ਕਿਹਾ ਸੀ ਵੀ ਸਾਡੀ ਮਜਬੂਰੀ ਹੈ। ਉਹ ਕਹਿੰਦੇ ਅਸੀਂ ਰਾਸ਼ਟਰਪਤੀ ਸ਼ਾਸਨ ਲਾਗੂ ਕਰ ਦਿਆਂਗੇ, ਤੇ ਉਹ ਮਜਬੂਰੀ ਤਾਂ ਆਪ ਦੱਸ ਰਹੇ, ਇਹ ਡਰੇ ਹੋਏ ਨੇ, ਭੈ 'ਚ ਨੇ।
ਹੂੰ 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 ਚਲੋ ਠੀਕ ਠੀਕ
ਸਾਡਾ ਮੁੱਖ ਮੰਤਰੀ ਅੱਜ ਡਰ ਕੇ ਭੈ ਦੇ ਵਿੱਚ ਅਮਿਤ ਸ਼ਾਹ ਦੇ ਦਬਕੇ ਤੋਂ ਅੱਜ ਉਹਦੇ ਮੂਹਰੇ ਗੋਡੇ ਟੇਕੀ ਬੈਠਾ।
ਹਾਂ ਹਾਂ
ਇੱਥੇ ਪੰਜਾਬ ਦੇ ਲੋਕਾਂ ਨੂੰ ਭਾਵੇਂ ਪੀੜ ਸਿੱਟੇ, ਬੰਦ ਕਰ ਦੇਵੇ, ਪਾਲਿਸੀ ਕੇਂਦਰ ਦੀ ਲਾਗੂ ਹੋ ਰਹੀ ਆ, ਸਾਰੀ ਬੀਜੇਪੀ ਵਾਲੀ ਲਾਗੂ ਹੋ ਰਹੀ ਆ।
ਹਾਂ ਹੂੰ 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 ਹੂੰ
ਤੇ ਮੈਂ ਇਹ ਤੁਹਾਡੇ ਰਾਹੀਂ ਕਹਿਣਾ ਵੀ ਚਾਹੁੰਦਾ, ਤੁਹਾਡੇ ਮਾਧਿਅਮ ਰਾਹੀਂ, ਵੀ ਮੁੱਖ ਮੰਤਰੀ ਸਾਹਿਬ ਔਰ ਆਮ ਆਦਮੀ ਪਾਰਟੀ ਇਸ ਗੱਲ ਨੂੰ ਸਮਝ ਲਵੇ, ਜੇ ਲੋਕ ਅੱਗੇ ਬੀਜੇਪੀ ਦਾ ਜੋ ਹਸ਼ਰ ਹੋ ਰਿਹਾ, ਇਹੀ ਆਮ ਆਦਮੀ ਪਾਰਟੀ ਦਾ ਆਉਣ ਵਾਲੇ ਦਿਨਾਂ 'ਚ ਹੋਊਗਾ।
ਜੀ ਜੀ ਹੂੰ
ਜੇ ਇਹ ਆਪਣੀ ਪਾਲਿਸੀ ਇਹਨਾਂ ਨੇ ਨਾ ਬਦਲੀ, ਬੀਜੇਪੀ ਵਾਲੀ ਪਾਲਿਸੀ ਤੇ ਹੀ ਚੱਲੇ, ਤੇ ਫਿਰ ਇਹ ਵੀ ਤਿਆਰ ਹੋ ਜਾ।
ਠੀਕ ਹੈ, ਮੈਂ ਆਨਾ ਵਾਪਸ ਤੁਹਾਡੇ ਕੋਲ। ਦਮਨ ਦਮਨ ਅੱਜ ਪੂਰੇ ਪਟਿਆਲੇ ਦੇ ਵਿੱਚ ਕੀ ਮਾਹੌਲ ਰਿਹਾ ਔਰ ਇਸ ਟਾਈਮ ਕੀ ਮਾਹੌਲ ਹੈ? ਖਾਸ ਤੌਰ ਤੇ ਪਟਿਆਲਾ ਦੇ ਭਾਵੇਂ ਅੰਦਰੂਨੀ ਹਲਕਾ ਹੋਵੇ ਜਾਂ ਬਾਹਰ ਦਾ ਹੋਵੇ, ਖਾਸਾ ਖੱਜਲ ਖੁਆਰ ਹੋਏ ਨੇ ਲੋਕ।
ਆ ਬਿਲਕੁਲ ਹਰਪ੍ਰੀਤ ਜੀ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਉਂਕਿ ਕਿਸਾਨਾਂ ਨੇ ਮੋਤੀ ਬਾਗ ਸਾਹਿਬ ਗੁਰਦੁਆਰਾ ਆਣਾ ਸੀਗਾ, ਗੁਰਦੁਆਰੇ ਤੋਂ ਪੈਦਲ ਮਾਰਚ ਲੈ ਕੇ ਜਿਹੜਾ ਹੈ ਉਹ ਮੋਤੀ ਮਹਿਲ ਦਾ ਘਿਰਾਵ ਕਰਨਾ ਸੀਗਾ, ਲੇਕਿਨ ਕਿਸਾਨਾਂ ਨੂੰ ਬਾਰਡਰਾਂ ਤੇ ਹੀ ਰੋਕ ਲਿੱਤਾ ਗਿਆ। ਕਿਸਾਨਾਂ ਨੇ ਹਾਲਾਂਕਿ ਇਹ ਖਦਸ਼ਾ ਪਹਿਲਾਂ ਹੀ ਜਤਾ ਦਿੱਤਾ ਸੀਗਾ ਕਿ ਸਾਡੇ ਆਗੂਆਂ ਨੂੰ ਜਿਹੜਾ ਹਾਊਸ ਅਰੈਸਟ ਕਰ ਲਿੱਤਾ ਗਿਆ। ਉਸ ਤੋਂ ਬਾਅਦ ਕਈ ਥਾਵਾਂ ਦੇ ਉੱਪਰ ਨਾਕੇਬੰਦੀ ਕੀਤੀ ਗਈ ਹੈ।
ਹੂੰ
ਜੋ ਪਟਿਆਲਾ ਦੇ ਵਿੱਚ ਦਾਖਲ ਹੁੰਦਾ, ਭਾਵੇਂ ਉਹ ਸਰਹੰਦ ਰੋਡ ਹੋਵੇ, ਭਾਵੇਂ ਉਹ ਨਾਭਾ ਰੋਡ ਹੋਵੇ, ਭਾਵੇਂ ਉਹ ਰਾਜਪੁਰਾ ਰੋਡ ਹੋਵੇ, ਇੰਨਾ ਕੀ ਨਹੀਂ ਬਾਕੀ ਪਿੰਡਾਂ ਦੇ ਜਿਹੜੇ ਰਸਤੇ ਸੀਗੇ ਉਹਨਾਂ ਰਸਤਿਆਂ ਦੇ ਵਿੱਚ ਵੀ ਜਿਹੜਾ ਉਹ ਰੁਕਾਵਟ ਕਿਤੇ ਨਾ ਕਿਤੇ ਬੈਰੀਕੇਡ ਕਰ ਰਹੇ ਨੇਗੇ।
ਹੂੰ ਹੂੰ
ਔਰ ਉਸ ਤੋਂ ਬਾਅਦ ਜਦੋਂ ਵੇਖਿਆ ਕਿ ਜਦੋਂ ਵੱਡੀ ਤਾਦਾਦ ਦੇ ਵਿੱਚ ਕਿਸਾਨ ਆ ਰਹੇ ਨੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ।
ਹੂੰ ਜੀ
ਔਰ ਹਾਲ ਦੀ ਘੜੀ ਵੀ ਪਟਿਆਲਾ ਦੀ ਸਥਿਤੀ ਇਹੀ ਆ, ਸਵੇਰ ਤੋਂ ਲਗਾਤਾਰ ਜਿਹੜਾ ਟ੍ਰੈਫਿਕ ਹੈ ਉਹ ਪਟਿਆਲਾ ਦੇ ਵਿੱਚ ਜਾਮ ਹੈਗਾ।
ਹੂੰ ਹੂੰ
ਭਾਵੇਂ ਹਾਈਵੇ ਦੇ ਵਿੱਚ ਜਾਣਾ ਹੋਵੇ, ਜਿਸਨੇ ਸਰਹੰਦ ਜਾਣਾ ਉਹ ਵੀ ਖੱਜਲ ਹੋ ਰਿਹਾ, ਜਿਹਨੇ ਰਾਜਪੁਰੇ ਜਾਣਾ ਉਹ ਵੀ ਖੱਜਲ ਹੋ ਰਿਹਾ।
ਹੂੰ ਐਗਜ਼ੈਕਟਲੀ ਹੂੰ
ਆਮ ਜਨਤਾ ਨੂੰ ਵੀ ਇਸ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ।
ਹੂੰ ਹੂੰ
ਔਰ ਕਿਸਾਨਾਂ ਦਾ ਸਿੱਧੇ ਤੌਰ ਤੇ ਇਹ ਕਹਿਣਾ ਕਿ ਅਸੀਂ ਤੇ ਮੋਤੀ ਮਹਿਲ ਜਾਣਾ ਸੀਗਾ, ਲੇਕਿਨ ਪੁਲਿਸ ਨੇ ਅਜਿਹੇ ਨਾਕੇ ਲਾ ਕੇ ਸਾਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ।
ਠੀਕ ਹੈ। ਹੂੰ
ਕਿਸਾਨ ਆਗੂ ਮੌਜੂਦ ਨੇ, ਕਿਉਂਕਿ ਸਵੇਰੇ ਜਦੋਂ ਆਏ ਤੇ ਕਾਫੀ ਗੱਡੀਆਂ ਦੇ ਵਿੱਚ ਬੈਠ ਕੇ ਆਏ, ਰਸਤੇ ਚੇਂਜ ਕਰਨੇ ਪਏ ਇੱਥੇ ਤੱਕ ਪਹੁੰਚਣ ਲਈ ਜਾਂ ਸਿੱਧੇ ਰਸਤੇ ਤੇ?
ਰਸਤੇ ਦੇਖੋ ਜੀ ਚੇਂਜ ਕਰਨੇ ਪਏ।
ਬਿਲਕੁਲ ਜਿਹੜਾ ਡਕਾਲਾ ਰੋਡ ਤੋਂ ਜਿਹੜਾ ਮੋਤੀ ਬਾਗ ਮੋਤੀ ਮਹਿਲ ਨੂੰ ਆ ਰਿਹਾ ਰਸਤਾ, ਤੇ ਉੱਥੇ ਡੀਅਰ ਪਾਰਕ ਵਾਲਾ ਜਿਹੜਾ ਨਦੀ ਵਾਲਾ ਪੁਲ ਆ, ਉਹਦੇ ਵਿੱਚ ਵੱਡੇ ਟਿੱਪਰ ਲਾ ਕੇ, ਫੋਰਸ ਲਾ ਕੇ ਉੱਥੇ ਰੋਕਿਆ ਗਿਆ। ਦੇਵੀਗੜ੍ਹ ਰੋਡ ਤੇ ਫੋਰਸ ਲਾ ਕੇ ਰੋਕਿਆ ਗਿਆ।
ਹੂੰ ਹੂੰ
ਇੱਧਰ ਧਰੇੜੀ ਜੱਟਾਂ ਆਪਣੇ ਸਰਜੀਤ ਫੂਲ ਜੀ ਆਪਣੇ ਸੂਬਾ ਆਗੂ ਸੀਗੇ, ਉਹਨਾਂ ਨੂੰ ਵੀ ਉੱਥੇ ਅਰੈਸਟ ਕਰ ਲਿਆ ਤੇ ਉਹਨਾਂ ਨੂੰ ਵੀ ਉੱਥੇ ਰੋਕਿਆ ਗਿਆ।
ਹੂੰ
ਬਾਕੀ ਸਾਦਰ ਥਾਣੇ 'ਚ ਵੀ ਕਾਫੀ ਕਿਸਾਨ ਸਾਡੇ ਬੰਦ ਨੇ, ਤੇ ਆਪਣਾ ਤ੍ਰਿਪੜੀ ਥਾਣੇ 'ਚ ਵੀ ਹੋ ਗਿਆ, ਇੱਧਰ ਆਪਣਾ ਅਰਬਨ ਸਟੇਟ ਹੋ ਗਿਆ।
ਹੂੰ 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 ਹੂੰ
ਤੇ ਇਹ ਪਤਾ ਕੀ ਹੈ ਜੀ, ਦੇਖੋ ਕਿਸਾਨ ਇੱਕ ਸ਼ਾਂਤਮਈ ਤਰੀਕੇ ਨਾਲ ਮਹਾਰਾਣੀ ਸਾਹਿਬ ਨੂੰ ਉਰੇ ਮਿਲਣਾ ਮਿਲਣਾ ਚਾਹੁੰਦੇ ਸੀਗੇ ਵੀ ਉਹ ਇੰਨੇ ਦਿਨਾਂ ਤੋਂ ਦੇਖੋ ਉਹਨਾਂ ਦੀ ਡੈੱਡ ਬੋਡੀ ਉੱਥੇ ਪਈ ਆ।
ਹੂੰ ਹੂੰ
ਚਲੋ ਦੇਖੋ ਕਿ ਕੋਈ ਗੱਲ ਦਾ ਕੋਈ ਹੱਲ ਤਾਂ ਨਿਕਲਦਾ ਹੁੰਦਾ ਨਾ, ਜਦੋਂ ਗੱਲ ਕਰਾਂਗੇ ਆਪਾਂ। ਜਦੋਂ ਅਸੀਂ ਚੱਲ ਕੇ ਉਹਨਾਂ ਦੇ ਘਰ ਆ ਕੇ ਅਸੀਂ ਗੱਲਬਾਤ ਹੀ ਕਰਨਾ ਚਾਹੁੰਦੇ ਸੀਗੇ, ਲੇਕਿਨ ਪੰਦਰਾਂ ਸਾਲ ਵੀਹ ਸਾਲ ਉਹਨਾਂ ਨੇ ਆਪਣੀਆਂ ਜਿਹੜੀਆਂ ਇਹਦੀਆਂ ਆਪਣਾ ਰਾਜ ਭੋਗਿਆ, ਉਹ ਕਿਸ ਦੇ ਸਿਰ ਤੇ ਭੋਗਿਆ?
ਹੂੰ
ਇਹਨਾਂ ਲੋਕਾਂ ਨੇ, ਜਿਨ੍ਹਾਂ ਲੋਕਾਂ ਨੂੰ ਅੱਜ ਅਰੈਸਟ ਕਰਾ ਰਹੇ ਨੇ, ਜਿਨ੍ਹਾਂ ਤੋਂ ਇਹਨਾਂ ਨੂੰ ਅੱਜ ਡਰ ਲੱਗ ਰਿਹਾ, ਉਹਨਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਰਾਜਗੱਦੀਆਂ ਦਿੱਤੀਆਂ ਤੇ ਇਹ ਵਿਦੇਸ਼ ਮੰਤਰੀਆਂ ਤੱਕ ਰਹੇ ਤੇ ਫਿਰ ਉਹ ਰਾਜ ਭੋਗ ਕੇ ਸਾਰਾ ਕੁਝ।
ਠੀਕ ਹੈ। ਹੂੰ ਹੂੰ ਹੂੰ
ਅੱਜ ਇਹਨਾਂ ਨੂੰ ਸਾਤੋਂ ਕਿਸਾਨਾਂ ਤੋਂ ਜਾਂ ਆਮ ਪਬਲਿਕ ਤੋਂ ਇਹਨਾਂ ਨੂੰ ਡਰ ਲੱਗਣ ਲੱਗ ਗਿਆ।
ਚਲੋ ਠੀਕ ਹੈ, ਠੀਕ ਹੈ ਦਮਨ, ਥੋੜਾ ਜਿਹਾ ਥੋੜਾ ਜਿਹਾ ਦਿਖਾ ਦੋਗੇ ਰਸਤਾ ਵੀ ਆਪਾਂ ਆਪਣੇ ਦਰਸ਼ਕਾਂ ਦਾ ਦਿਖਾ ਦਈਏ ਕਿ ਕਿਸ ਰਾਹ ਤੇ ਇਹ ਕਿਸਾਨ ਬੈਠੇ ਨੇ ਔਰ ਕਿਹੜਾ ਰਸਤਾ ਹੈ ਜਿਹੜਾ ਜਾਮ ਕੀਤਾ ਗਿਆ।
ਤੇ ਹੁਣ ਅਸੀਂ ਆਏ ਤਾਂ ਸੀਗੇ ਮਹਾਰਾਣੀ ਸਾਹਿਬਾਂ ਨੂੰ ਮਿਲਣ ਵਾਸਤੇ, ਮਹਾਰਾਣੀ ਸਾਹਿਬਾਂ ਨੂੰ ਡਕਾਲੇ ਜਾਣ ਦਾ ਤਾਂ ਪ੍ਰੋਗਰਾਮ ਕਰਨ ਦਾ ਤਾਂ ਟਾਈਮ ਹੈਗਾ, ਲੇਕਿਨ।
ਹੂੰ
ਬਿਲਕੁਲ, ਇਹ ਮਾਫੀ ਨਾਲ ਰੋਕਦਾ ਤੁਹਾਨੂੰ ਕਿ ਇਹ ਤਸਵੀਰ ਜਿਹੜੀ ਤੁਹਾਨੂੰ ਦਿਖਾ ਦਈਏ, ਇਹ ਮੋਤੀ ਬਾਗ ਸਾਹਿਬ ਤੋਂ ਇਹ ਤਸਵੀਰ, ਇਹ ਜਿਹੜੀ ਹੈ ਰੋਡ ਹੈ, ਇਹ ਸੜਕ ਆਉਂਦੀ ਹੈ।
ਹੂੰ
ਉਸ ਤੋਂ ਪਹਿਲਾਂ ਇਹ ਟਿੱਪਰ ਤੁਸੀਂ ਦੇਖ ਸਕਦੇ ਹੋ, ਕਿਉਂਕਿ ਅੰਦਰ ਜਿਹੜੀ ਆ ਉਹ ਕਿਸਾਨਾਂ ਨੂੰ ਆਪਣੀ ਟਰਾਲੀ ਸਮੇਤ ਜਿਹੜਾ ਉਹ ਦਾਖਲ ਨਹੀਂ ਹੋਣ ਦਿੱਤਾ ਗਿਆ, ਜਿਸ ਦੇ ਕਰਕੇ ਇਹ ਜਿਹੜੇ ਕਿਸਾਨ ਨੇ, ਇਹ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਤਿਆਰੀ ਹਰਪ੍ਰੀਤ ਜੀ ਕੀਤੀ ਗਈ ਸੀਗੀ।
ਹੂੰ ਇਹ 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 ਟਿੱਪਰ ਇਹ ਟਿੱਪਰ ਪ੍ਰਸ਼ਾਸਨ ਵੱਲੋਂ ਲਗਾਇਆ ਗਿਆ ਜਾਂ ਕਿਸਾਨਾਂ ਨੇ ਲਾਇਆ?
ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇੱਥੋਂ ਕਿਸਾਨਾਂ ਦਾ ਰੂਟ ਸੀਗਾ, ਇੱਥੋਂ ਕਿਸਾਨਾਂ ਨੇ ਜਿਹੜਾ ਹੈ ਉਹ ਮੋਤੀ ਮਹਿਲ ਦੇ ਵੱਲ ਜਾਣਾ ਸੀਗਾ।
ਓਕੇ ਓਕੇ ਹਾਂ ਹਾਂ ਠੀਕ ਹੈ।
ਲੇਕਿਨ ਇੱਕ ਤਸਵੀਰ ਤੁਹਾਨੂੰ ਦਿਖਾ ਰਿਹਾ, ਇਸ ਪਾਸੇ ਟਿੱਪਰ ਜਿਹੜੇ ਖੜੇ ਨੇ, ਕਿਉਂਕਿ ਇੱਥੇ ਟਰਾਲੀ ਦੀ ਐਂਟਰੀ ਜਿਹੜੀ ਆ ਉਹ ਬਿਲਕੁਲ ਵੀ ਜਿਹੜੀ ਉਹ ਬੰਦ ਕਰ ਦਿੱਤੀ ਗਈ ਸੀ।
ਹੂੰ ਹੂੰ
ਇੱਥੇ ਤੱਕ ਇਹ ਨਹੀਂ ਕਿ ਸਵੇਰ ਤੋਂ ਲੈ ਕੇ ਪੱਤਰਕਾਰਾਂ ਨੂੰ ਵੀ ਇਸ ਦੇ ਅੰਦਰ ਜਿਹੜਾ ਉਹ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ ਸੀਗਾ।
ਓਕੇ। ਹੂੰ ਹੂੰ
ਉਸ ਤੋਂ ਬਾਅਦ ਇਹ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਕਿਸ ਤਰੀਕੇ ਦੇ ਨਾਲ ਇਹ ਵੱਡੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਇੱਥੇ ਰੱਖੀਆਂ ਗਈਆਂ ਨੇ, ਕਿਉਂਕਿ ਇਹ ਰਸਤਾ ਇੱਥੋਂ ਇਹ ਬਿਲਕੁਲ ਜਿਹੜੀ ਸਾਹਮਣੇ ਕੰਧ ਹੈ ਉਹ ਜਿਹੜੀ ਨਜ਼ਰ ਆਉਂਦੀ ਹੈ, ਇਹ ਮੋਤੀ ਮਹਿਲ ਦੀ ਕੰਧ ਹੈ ਔਰ ਮੋਤੀ ਮਹਿਲ ਦੇ ਦਰਵਾਜ਼ੇ ਤੋਂ ਬਾਹਰ ਸੌ ਮੀਟਰ ਦੀ ਦੂਰੀ ਦੇ ਉੱਪਰ ਕਿਸਾਨ ਜਿਹੜੇ ਨੇ ਉਹ ਬੈਠੇ ਨੇ ਔਰ ਤਮਾਮ ਆਲਾ ਅਧਿਕਾਰੀ ਜਿਹੜੇ ਨੇ ਉਹ ਸਾਹਮਣੇ ਤੁਹਾਨੂੰ ਜਿਹੜੇ ਨੇ ਉਹ ਨਜ਼ਰ ਆ ਰਹੇ ਹੋਣਗੇ, ਕਿਉਂਕਿ ਸਵੇਰ ਤੋਂ ਹੀ ਤਮਾਮ ਵੱਡੇ ਅਧਿਕਾਰੀ ਜਿਹੜੇ ਨੇ ਉਹ ਇਸ ਥਾਂ ਦੇ ਉੱਪਰ ਡਟੇ ਹੋਏ ਨੇ।
ਹੂੰ ਹਾਂ, ਜੇਸੀਬੀ ਲੱਗਿਆ ਹੋਇਆ ਨੇ। ਹੂੰ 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 ਬਿਲਕੁਲ ਠੀਕ। ਹੂੰ
ਚਾਰੋਂ ਤਰਫ ਜੇਕਰ ਮੋਤੀ ਮਹਿਲ ਦਾ ਜ਼ਿਕਰ ਕੀਤਾ ਜਾਵੇ ਤੇ ਚਾਰੋਂ ਚਾਰੋਂ ਤਰਫ ਜਿਹੜੀ ਉਹ ਪੁਲਿਸ ਦੀ ਵੱਡੀ ਤੈਨਾਤਗੀ ਹੋਈ ਹੋਈ ਹੈ। ਔਰ ਇਸ ਵੇਲੇ ਇਹ ਤਸਵੀਰ ਦੇਖ ਸਕਦੇ ਹੋ, ਇਹ ਰੱਸੀ ਵੀ ਬੰਦੀ ਹੋਈ ਹੈ, ਕਿਉਂਕਿ ਇਸ ਰੱਸੀ ਤੇ ਅੱਗੇ ਕਿਸੇ ਨੂੰ ਵੀ ਜਾਣ ਦੀ ਇਜਾਜ਼ਤ ਨਹੀਂ ਹੈਗੀ ਹੈ।
ਬਿਲਕੁਲ ਠੀਕ ਦਮਨ। ਹਾਂ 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 ਵੀ ਇਹ ਅੱਗੇ ਵੱਧ ਨਾ ਸਕਣ। ਫਿਰ ਫਿਰ ਕਿਤੇ ਨਾ ਕਿਤੇ ਮਨਜੀਤ ਸਿੰਘ ਰਾਏ ਦੀ ਗੱਲ ਦੇ ਵਿੱਚ ਦਮ ਨਜ਼ਰ ਆਉਂਦਾ ਹੈ ਕਿ ਉਹਨਾਂ ਨੇ ਨਹੀਂ ਧਰਨਾ ਲਾਇਆ, ਉਹਨਾਂ ਨੂੰ ਰੋਕਿਆ ਗਿਆ ਤੇ ਉਹ ਉੱਥੇ ਹੀ ਬੈਠ ਗਏ। ਰਾਏ ਸਾਹਿਬ ਕੋਲ ਦੁਬਾਰਾ ਚੱਲਦੇ ਹਾਂ। ਮਨਜੀਤ ਸਿੰਘ ਰਾਏ, ਰਾਏ ਸਾਹਿਬ, ਲਾਸਟ ਡਿਬੇਟ ਦੇ ਵਿੱਚ ਬੀਜੇਪੀ ਦੇ ਇੱਕ ਅਹਿਮ ਆਗੂ ਵੀ ਸੀ, ਬੁਲਾਰਾ ਵੀ ਮੇਰੇ ਨਾਲ ਮੌਜੂਦ ਸੀ, ਜਿਨ੍ਹਾਂ ਨੇ ਕਿਹਾ ਕਿ ਇਹ ਹੁਣ ਉਹਨਾਂ ਨੇ ਕਿਹਾ ਸੀਗਾ ਕਿ ਇਹ ਤੁਹਾਡੀ ਕਿਸਾਨ ਦੀ ਆੜ ਦੇ ਵਿੱਚ ਅਤਵਾਦ ਹੈਗਾ। ਉਹਨਾਂ ਨੇ ਕਿਹਾ ਸੀਗਾ ਕਿ ਇਹ ਅਤਵਾਦ ਫੈਲਾ ਰਹੇ ਹੋ ਤੁਸੀਂ, ਪੰਜਾਬ ਦੇ ਵਿੱਚ ਕਿਓਸ ਖੜਾ ਕਰ ਰਹੇ ਹੋ ਜਿੰਨੇ ਵੱਡੇ ਪੱਧਰ ਤੇ, ਔਰ ਇਹ ਸਭ ਕੁਝ ਹੁਣ ਚੱਲਣਾ ਨਹੀਂ। ਆਮ ਲੋਕ ਵੀ ਤੁਹਾਡੇ ਖਿਲਾਫ ਹੋਣੇ ਸ਼ੁਰੂ ਹੋ ਗਏ ਨੇ, ਸਿਆਸੀ ਪਾਰਟੀਆਂ ਵੀ ਤੁਹਾਡੇ ਖਿਲਾਫ ਸ਼ੁਰੂ ਹੋ ਗਈਆਂ ਨੇ। ਫਿਰ ਤੁਹਾਨੂੰ ਲੱਗਦਾ ਹੈ ਕਿ ਅਜਿਹੀਆਂ ਚੀਜ਼ਾਂ ਨਾਲ ਤੁਹਾਨੂੰ ਫਾਇਦਾ ਹੋਏਗਾ ਜਾਂ ਨੁਕਸਾਨ ਹੋਏਗਾ, ਕਿਉਂਕਿ ਉਹ ਮ੍ਰਿਤਕ ਕਿਸਾਨ ਦੀ ਮਿੱਟੀ ਵੀ ਤਾਂ ਰੁਲ ਰਹੀ ਹੈ?
ਦੇਖੋ ਹਰਪ੍ਰੀਤ ਜੀ, ਇਹ ਕਲੀਅਰ ਕੱਟ ਹੈ ਬਈ ਅੱਜ ਜਿਹੜਾ ਸਾਡਾ ਮੁੱਖ ਮੰਤਰੀ ਆ ਪੰਜਾਬ ਦਾ, ਉਹਨੇ ਵੀ ਇਹ ਸ਼ੋਅ ਕਰ ਦਿੱਤਾ ਵੀ ਸਾਨੂੰ ਆਪਣੀ ਸਟੇਟ ਦੇ ਲੋਕਾਂ ਤੇ ਵਿਸ਼ਵਾਸ ਨਹੀਂ, ਆਪਣੀ ਸਟੇਟ ਦੇ ਲੋਕਾਂ ਤੋਂ ਹੀ ਭੈ ਆ ਰਿਹਾ ਅੱਜ, ਜਿਨ੍ਹਾਂ ਨੇ ਇਹਨਾਂ ਨੂੰ ਮੁੱਖ ਮੰਤਰੀ ਬਣਾਇਆ।
ਹੂੰ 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 ਹੂੰ
ਇਹ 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 ਤਰਾਸਦੀ ਹੋ ਗਈ ਨਾ ਜੀ।
ਹੂੰ
ਇਹ ਉਹੀ ਗੱਲ ਜਿਹੜੀ ਬੀਜੇਪੀ ਦੀ ਪਾਲਿਸੀ ਆ, ਉਹ ਸਾਨੂੰ ਅੱਤਵਾਦੀ ਕਹਿੰਦੇ ਨੇ, ਸਾਨੂੰ ਖਾਲਿਸਤਾਨੀ ਕਹਿੰਦੇ ਨੇ, ਤੇ ਇਹ ਵੀ ਅੱਜ ਇਹੀ ਸਾਬਤ ਕਰਨਾ ਚਾਹੁੰਦੇ ਨੇ ਵੀ ਇਹ ਪਤਾ ਨਹੀਂ ਇਹਨਾਂ ਨੇ ਜਾ ਕੇ ਮੋਤੀ ਮਹਿਲ ਢਾਹ ਦੇਣਾ, ਇਹਨਾਂ ਨੇ ਕੀ ਜਾ ਕੇ ਉੱਥੇ ਹੁੱਲੜ ਮਚਾ ਦੇਣਾ।
ਜੀ। ਹੂੰ ਹੂੰ ਹੂੰ
ਉਹ ਜਾ ਕੇ ਪੀਸਫੁਲੀ ਪ੍ਰੋਟੈਸਟ ਕਰਨਾ ਹੈ, ਆਪਣਾ ਰੋਸ ਮੁਜ਼ਾਹਰਾ ਕਰਨਾ ਹੈ, ਉਹਨੂੰ ਕਰਨ ਦਿੱਤਾ ਜਾਂਦਾ।
ਹੂੰ ਜੀ। ਹੂੰ ਹੂੰ
ਪਰ ਨਹੀਂ, ਪਾਲਿਸੀ ਉਹੀ ਹੈ, ਮੈਂ ਪਹਿਲਾਂ ਹੀ ਕਹਿ ਰਿਹਾ, ਇਹ ਦਿੱਲੀਓਂ ਨੀਤੀ ਘੜ ਹੋ ਰਹੀ ਹੈ ਪੰਜਾਬ ਦੇ ਲੋਕਾਂ ਨੂੰ ਬਦਨਾਮ ਕਰਨ ਲਈ, ਖਾਸ ਕਰ ਕਿਸਾਨਾਂ ਨੂੰ।
ਜੀ। ਹੂੰ ਹੂੰ
ਕਿਸਾਨਾਂ ਦਾ ਚਿਹਰਾ ਵਿਲਨ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਉਹਦੇ ਵਾਸਤੇ ਸਾਰਾ ਖੇਡ ਰਚਿਆ ਗਿਆ। ਨਹੀਂ ਤੇ ਪੀਸਫੁਲੀ ਜਾਂਦੇ, ਪੀਸਫੁਲੀ ਬਹਿੰਦੇ, ਉੱਥੇ ਪ੍ਰੋਟੈਸਟ ਕਰਦੇ, ਆਪਣਾ ਰੋਸ ਮੁਜ਼ਾਹਰਾ ਕਰਦੇ।
ਹੂੰ ਹੂੰ
ਉੱਥੇ ਜਿਹੜੀ ਗੱਲ ਮੀਟਿੰਗ ਦੀ, ਅੱਜ ਤਾਂ ਹੁਣ ਮੀਟਿੰਗ ਹੋ ਰਹੀ ਆ, ਇਸੇ ਤਰੀਕੇ ਨਾਲ ਉਦੋਂ ਮੀਟਿੰਗ ਹੁੰਦੀ, ਕੋਈ ਲੋਕ ਪਰੇਸ਼ਾਨ ਨਾ ਹੁੰਦੇ।
ਜੀ। ਹੂੰ ਹੂੰ
ਪਰ ਲੋਕਾਂ 'ਚ ਇੱਕ ਪਰਸੈਪਸ਼ਨ ਬਣਾਉਣੀ ਆ, ਇੱਕ ਭਰਮ ਬਣਾਉਣਾ ਵੀ ਦੇਖੋ ਜੀ ਕਿਸਾਨ ਤਾਂ ਜਿੱਥੇ ਵੀ ਕਿਤੇ ਸੜਕਾਂ ਤੇ ਬਹਿ ਜਾਂਦੇ ਆ, ਲੋਕਾਂ ਨੂੰ ਤੰਗ ਕਰਦੇ ਆ।
ਬਿਲਕੁਲ ਠੀਕ। ਹੂੰ ਹੂੰ
ਅਸੀਂ ਮੈਂ ਤੁਹਾਡੇ ਮਾਧਿਅਮ ਰਾਹੀਂ ਫੇਰ ਆਪਣੇ ਪੰਜਾਬ ਦੇ ਲੋਕਾਂ ਨੂੰ ਆਹ ਹੱਥ ਬੰਨ੍ਹ ਕੇ ਅਪੀਲ ਕਰਦਾ, ਭਾਈ ਕਿਸੇ ਕਿਸਾਨ ਨੇ ਸੜਕ ਨਹੀਂ ਰੋਕੀ, ਪੰਜਾਬ ਸਰਕਾਰ ਨੇ ਸੜਕਾਂ ਰੋਕੀਆਂ, ਟਿੱਪਰ ਲਾ ਲਾ ਕੇ, ਮਿੱਟੀ ਦੇ ਭਰ ਭਰ ਕੇ, ਉੱਥੇ ਫੋਰਸ ਲਾ ਕੇ, ਡਿਟੇਨ ਕਰਕੇ ਕਿਸਾਨਾਂ ਨੂੰ।
ਹੂੰ ਹੂੰ ਹੂੰ
ਸੋ ਕਿਸਾਨ ਕਿਤੇ ਨਹੀਂ ਸੜਕ ਰੋਕ ਕੇ ਬੈਠਾ, ਇਹ ਗੱਲ ਬਿਲਕੁਲ ਕਲੀਅਰ ਹੋ ਜਾਣੀ ਚਾਹੀਦੀ ਆ।
ਹੂੰ
ਸੈਕੰਡ, ਕਿਸਾਨ ਅੱਤਵਾਦੀ ਨੀਗਾ, ਇਹ ਅੰਨਦਾਤਾ ਦੇਸ਼ ਦਾ ਢਿੱਡ ਭਰਦਾ ਤੇ ਇਹ ਪੰਜਾਬ ਦੇ ਹਿੱਤ ਲਈ, ਕਿਸਾਨਾਂ ਦੇ ਹਿੱਤ ਲਈ ਕਿਸਾਨ ਲੜ ਰਹੇ ਆ, ਤੇ ਇਹਨਾਂ ਨੂੰ ਪੀਸਫੁਲੀ ਪ੍ਰੋਟੈਸਟ ਕਰਨ ਦਾ ਲੋਕਤੰਤਰ ਅਧਿਕਾਰ ਦਿੰਦਾ ਹੈ।
ਹੂੰ ਹੂੰ
ਤੇ ਅੱਜ ਲੋਕਤੰਤਰ ਤੇ ਡਾਕਾ ਬੀਜੇਪੀ ਹੀ ਨਹੀਂ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਵੱਡਾ ਡਾਕਾ ਪੰਜਾਬ ਦੇ ਵਿੱਚ ਮਾਰਿਆ।
ਹੂੰ
ਸਾਨੂੰ ਮੋਤੀ ਮਹਿਲ ਨਹੀਂ ਜਾਣ ਦਿੱਤਾ ਔਰ ਉਲਟਾ ਸਾਡੇ ਕਿਸਾਨਾਂ ਨੂੰ ਡਿਟੇਨ ਕਰ ਰਹੇ ਆ।
ਹੂੰ ਹੂੰ
ਇੱਕ ਦੋਸ਼ੀ ਨੂੰ ਅਰੈਸਟ ਕਰਨ ਦੀ ਬਜਾਏ ਸਾਡੇ ਲੋਕ ਜਿਹੜੇ ਪੀਸਫੁਲੀ ਆਪਣੇ ਹੱਕ ਮੰਗਦੇ ਆ, ਇਨਸਾਫ ਮੰਗਦੇ ਆ, ਉਹਨਾਂ ਨੂੰ ਜਾ ਕੇ ਅਰੈਸਟ ਕਰਕੇ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ।
ਹੂੰ ਹੂੰ ਹੂੰ
ਇਹ ਵੱਡਾ ਦੇਸ਼ ਵਾਸਤੇ, ਖਾਸ ਕਰ ਪੰਜਾਬ ਵਾਸਤੇ ਘਾਤਕ ਗੱਲ ਹੈ।
ਪਰ ਰਾਏ ਸਾਹਿਬ ਰਾਏ ਸਾਹਿਬ ਤੁਹਾਨੂੰ ਲੱਗਦਾ ਨਹੀਂ ਤੁਹਾਨੂੰ ਲੱਗਦਾ ਨਹੀਂ ਕਿ ਜਿਹੜੇ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਹੈ, ਕਿਤੇ ਨਾ ਕਿਤੇ ਡਰ ਦੀ ਭਾਵਨਾ ਬਾਕੀ ਕਿਸਾਨ ਜਥੇਬੰਦੀਆਂ ਜਾਂ ਕਿਸਾਨਾਂ ਤੇ ਵੀ ਪਏਗੀ ਕਿ ਜੇ ਦੁਬਾਰਾ ਅਸੀਂ ਪ੍ਰਦਰਸ਼ਨ ਕੀਤਾ ਫਿਰ ਫੜ ਕੇ ਲੈ ਜਾਣਗੇ?
ਜਿੱਥੇ ਇਹ ਜਿਹੜਾ ਮੈਂ ਬੇਨਤੀ ਕਰਾਂ ਹਰਪ੍ਰੀਤ ਜੀ, ਇਹ ਭੜਕਾਇਆ ਜਾ ਰਿਹਾ, ਕ੍ਰੋਧ ਗੁੱਸਾ ਵਧੇਗਾ ਔਰ ਇਹਦਾ ਨਤੀਜਾ ਭੁਗਤਣਾ ਪਏਗਾ ਆਮ ਆਦਮੀ ਪਾਰਟੀ ਨੂੰ।
ਜੀ। ਹੂੰ ਹੂੰ ਹੂੰ
ਮੈਂ ਆਉਣ ਵਾਲੇ ਦਿਨਾਂ 'ਚ ਦੇਖਿਓ, ਲੋਕ ਹੋਰ ਜਿਵੇਂ ਬੀਜੇਪੀ ਦਾ ਘਿਰਾਓ ਕਰਦੇ ਸੀ ਰੋਕ ਰੋਕ ਕੇ, ਬੀਜੇਪੀ ਨੂੰ ਬਾਰ-ਬਾਰ ਸਵਾਲ ਪੁੱਛਦੇ ਸੀ, ਤੇ ਹੁਣ ਆਮ ਆਦਮੀ ਨੂੰ ਵੀ ਪੁੱਛਣਗੇ ਫਿਰ ਤੁਹਾਨੂੰ ਆਪਣੀ ਸਟੇਟ ਦੇ ਲੋਕਾਂ ਤੇ ਵਿਸ਼ਵਾਸ ਨਹੀਂ, ਆਪਣੇ ਲੋਕਾਂ ਤੇ ਭਰੋਸਾ ਨਹੀਂ ਰਿਹਾ, ਤੁਸੀਂ ਉਹਨਾਂ ਨੂੰ ਕਿਉਂ ਰੋਕਦੇ ਹੋ ਰਾਹੇ ਦੇ ਵਿੱਚ ਬੜੇ ਬੜੇ ਟਿੱਪਰ ਲਾ ਕੇ, ਕਿਉਂ ਨਹੀਂ ਜਾਣ ਦਿੰਦੇ ਪ੍ਰੋਟੈਸਟ ਕਰਨ ਨੂੰ?
ਹੂੰ ਠੀਕ ਹੈ। ਹੂੰ ਹੂੰ ਹੂੰ
ਇੱਕ ਪਾਸੇ ਤਾਂ ਬੀਜੇਪੀ ਦਾ ਪ੍ਰਵਕਤਾ ਕਹਿੰਦਾ ਵੀ ਤੁਸੀਂ ਜੀ ਜਾਓ ਮੁੱਖ ਮੰਤਰੀ ਦੀ ਕੋਠੀ ਜਾਓ, ਤੁਸੀਂ ਮੰਤਰੀਆਂ ਦੀ ਕੋਠੀ ਜਾਓ, ਤੁਸੀਂ ਐਮਐਲਏ ਦੀ ਕੋਠੀ ਜਾਓ, ਤੇ ਜੇ ਅੱਜ ਮੋਤੀ ਮਹਿਲ ਨੂੰ ਜਾਣ ਲੱਗੇ ਜਿਹੜੇ ਬੀਜੇਪੀ ਦਾ ਕੈਂਡੀਡੇਟ ਹੈ, ਤੇ ਫਿਰ ਅੱਜ ਕਿਉਂ ਰੋਕਿਆ ਭਾਈ?
ਹੂੰ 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 ਹੂੰ
ਇਹ ਫਿਰ ਇੱਕੋ ਹੀ ਹੈ, ਇਹ ਨੀਤੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਬਦਨਾਮ ਕਰਨਾ ਹੈ, ਤੇ ਉਹਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ, ਆਮ ਆਦਮੀ ਪਾਰਟੀ ਪੂਰੀ ਦੀ ਪੂਰੀ ਤਰ੍ਹਾਂ ਸ਼ਾਮਲ ਹੈ ਜੀ।
ਹੂੰ ਠੀਕ ਹੈ। ਹੂੰ ਚਲੋ, ਬਹੁਤ ਬਹੁਤ ਧੰਨਵਾਦ ਰਾਏ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਦਮਨ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਥਿਤੀ ਦੱਸਣ ਦੇ ਲਈ ਸਾਰੀ। ਸੋ ਤਮਾਮ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਸਾਹਮਣੇ ਰੱਖ ਦਿੱਤੀ ਹੈ। ਜੋ ਦਾਅਵਾ ਕਿਸਾਨ ਆਗੂਆਂ ਵੱਲੋਂ ਕੀਤਾ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਕੋਈ ਧਰਨਾ ਪ੍ਰਦਰਸ਼ਨ, ਰੋਸ ਮੁਜ਼ਾਹਰਾ ਬਾਹਰਲੀ ਸਾਈਡ ਨਹੀਂ ਕੀਤਾ ਗਿਆ, ਉਹ ਤਾਂ ਅੰਦਰ ਆ ਕੇ ਧਰਨਾ ਲਾਣਾ ਚਾਹੁੰਦੇ ਸੀਗੇ ਜਾਂ ਜਿਹੜਾ ਪ੍ਰਨੀਤ ਕੌਰ ਹੋਰਾਂ ਨੂੰ ਮਿਲਣਾ ਚਾਹੁੰਦੇ ਸੀਗੇ, ਪਰ ਪਟਿਆਲਾ ਪੁਲਿਸ ਨੇ ਜਾਂ ਪਟਿਆਲਾ ਪ੍ਰਸ਼ਾਸਨ ਨੇ ਉਹਨਾਂ ਨੂੰ ਅੰਦਰ ਨਹੀਂ ਆਉਣ ਦਿੱਤਾ ਤੇ ਜਿੱਥੇ ਜਿੱਥੇ ਉਹਨਾਂ ਨੂੰ ਰੋਕਿਆ ਗਿਆ ਉੱਥੇ ਹੀ ਮਜਬੂਰੀ ਦੇ ਵਿੱਚ ਉਹਨਾਂ ਨੂੰ ਧਰਨਾ ਲਾਣਾ ਪਿਆ ਜਾਂ ਉੱਥੇ ਹੀ ਉਹਨਾਂ ਨੂੰ ਬੈਠਣਾ ਪਿਆ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC News ਨਾਲ। ਧੰਨਵਾਦ।